ਹਾਂਜੀ, ਸਤਿ ਸ਼੍ਰੀ ਅਕਾਲ ਜੀ। ਆਹ ਵੇਖੋ ਜੀ, ਅਸੀਂ ਤੁਹਾਨੂੰ ਕੋਟੀ ਦੀ ਇੱਕ ਪਹਿਲੋਂ ਮਤਲਬ ਬੱਚੇ ਦੀ ਕੋਟੀ ਦੀ ਪਹਿਲੀ ਵੀਡੀਓ ਜਿਹੜੀ ਆ ਅਪਲੋਡ ਕਰ ਚੁੱਕੇ ਹਾਂ, ਤੇ ਲੈਂਥ ਤੁਹਾਨੂੰ ਅਸੀਂ ਦੱਸਿਆ ਵੀ ਜਿੰਨੀ ਤੁਹਾਡੀ ਮਤਲਬ ਆਪਾਂ ਤਿੰਨ ਸਾਲ ਦੇ ਬੱਚੇ ਦੀ ਬਣਾਈ ਹੈ, ਸਾਡੇ ਮੁਤਾਬਕ ਸਾਡੇ ਬੱਚੇ ਦੀ ਜਿਹੜੀ ਆ ਉਹ ਲੈਂਥ ਪੂਰੀ ਹੋ ਗਈ ਆ। ਹੁਣ ਅਸੀਂ ਬਾਰਡਰ ਤਿਆਰ ਕਰਾਂਗੇ ਤੇ ਆਹ ਹੁਣ ਅਸੀਂ ਤੁਹਾਨੂੰ ਬਾਜੂ ਕੱਢਣੀ ਦੱਸਣ ਲੱਗੇ ਹਾਂ, ਬਾਜੂ ਕਿਵੇਂ ਕੱਢਣੀ ਅਸੀਂ। ਫਿਰ ਬਾਕੀ ਅਸੀਂ ਜਿੱਦਾਂ ਜਿੱਦਾਂ ਨਾਲ ਬਾਰਡਰ ਵਗੈਰਾ ਗਲਾ ਬਣਾਵਾਂਗੇ, ਤੁਹਾਨੂੰ ਨਾਲ ਨਾਲ ਦੱਸਾਂਗੇ। ਜਿਵੇਂ ਕਿ ਅਸੀਂ ਦੋ ਕਲਰ ਵਰਤੇ ਆ, ਤੇ ਤੁਸੀਂ ਵੀ ਇਸ ਤਰ੍ਹਾਂ ਮਤਲਬ ਭਾਵੇਂ ਤੁਸੀਂ ਇੱਕ ਕਲਰ ਵਰਤੋ, ਭਾਵੇਂ ਦੋ ਵਰਤੋ, ਇਹ ਤੁਹਾਡੀ ਮਰਜ਼ੀ ਹੈ। ਅਸੀਂ ਆ ਵੇਖੋ, ਉਸੇ ਜਿੱਥੇ ਆਪਾਂ ਸ਼ੁਰੂ ਕੀਤਾ ਵਧਾਈ ਚਾਰ ਕੁੰਡੇ ਸਾਈਡ ਤੇ, ਉੱਥੋਂ ਹੀ ਹੁਣ ਆ ਵੇਖੋ, ਆਹ ਜਿਹੜਾ ਬਾਜੂ ਹੈ ਇਹ ਜਿੱਦਾਂ ਛੱਡ ਗਿਆ, ਇੱਥੋਂ ਹੀ ਲੈਣੇ ਸ਼ੁਰੂ ਕਰਤੇ ਕੁੰਡੇ। ਤੇ ਹਰ ਇੱਕ ਕੁੰਡੇ ਚੁਣ ਕੇ ਪਹਿਲੋਂ ਆਪਾਂ ਇੱਕ ਵਾਰੀ ਵਾਰ ਜਿਹੜਾ ਪੂਰਾ ਕਰਨਾ, ਸ਼ੇਪ ਉਹਦੀ ਜਿਹੜੀ ਆ ਸੋਹਣੀ ਬਣੂਗੀ। ਪਹਿਲੀ ਵਾਰ 'ਚ ਆਪਾਂ ਇੱਕ ਵੀ ਕੁੰਡਾ ਨਹੀਂ ਛੱਡਣਾ, ਫਿਰ ਆਪਾਂ ਘਟਾ ਉਸੇ ਤਰੀਕੇ ਨਾਲ ਪਾਵਾਂਗੇ। ਬਾਜੂ ਦੀ ਲੈਂਥ ਵੀ ਤੁਸੀਂ ਆਪਣੇ ਮੁਤਾਬਕ ਰੱਖਣੀ, ਤੁਸੀਂ ਕਿੰਨੀ ਰੱਖਣੀ ਚਾਹੁੰਦੇ। ਸਿਰਫ ਆਪਾਂ ਇੱਕ ਵਾਰੀ ਸਟਾਰਟਿੰਗ ਵੇਖਣਾ ਹੁੰਦਾ ਵੀ ਮੋਢਾ ਕਿੱਥੋਂ ਸ਼ੁਰੂ ਕਰਦੇ ਆਪਾਂ, ਹੈ ਨਾ। ਬਾਕੀ ਤਾਂ ਕੋਈ ਗੱਲ ਹੀ ਨਹੀਂ, ਜਿੰਨਾਂ ਨੂੰ ਜਿਹੜਾ ਕਰੋਸ਼ੀਆ ਬੁਣ ਸਕਦਾ ਉਹਨੂੰ ਇਹਦੇ ਬਾਰੇ ਸਾਰੀ ਸਮਝ ਲੱਗ ਜਾਂਦੀ ਹੈ। ਹਾਂ, ਜਿਹੜੇ ਕਿਸੇ ਭੈਣ ਭਰਾ ਨੇ ਨਵਾਂ ਸਿੱਖਿਆ, ਉਹਨੂੰ ਨਹੀਂ ਵਧਾ ਘਟਾ ਦਾ ਪਤਾ, ਉਹਨੂੰ ਥੋੜ੍ਹਾ ਵੇਖਣ ਦੀ ਜ਼ਰੂਰਤ ਪੈਂਦੀ ਹੈ। ਅਬ ਇਸੇ ਤਰੀਕੇ ਨਾਲ ਸਾਰਾ ਰਾਊਂਡ ਆਪਾਂ ਕੰਪਲੀਟ ਕਰਨਾ। ਸਾਰਾ ਹੀ ਸਾਰਾ ਰਿਪੀਟ ਕਰ ਲਿਆ ਆਪਾਂ, ਇੱਕ ਵੀ ਕੁੰਡਾ ਨਹੀਂ ਛੱਡਿਆ। ਜਿੱਥੋਂ ਜਿੱਥੋਂ ਆਪਾਂ ਗਏ ਆ ਸਾਰਾ ਉਣ ਲਿਆ। ਸਾਡਾ ਮੋਢਾ ਇੱਕ ਵਾਰੀ ਸਟਾਰਟ ਹੋ ਗਿਆ। ਹੁਣ ਰਹਿ ਗਈ ਗੱਲ, ਹੁਣ ਅਸੀਂ ਇਹਦੇ ਨਾਲ ਹੀ ਘਟਾ ਸ਼ੁਰੂ ਕਰਨਾ। ਜਿੱਦਾਂ ਅਸੀਂ ਉੱਧਰੋਂ ਪਿੱਛੋਂ ਇਸ ਦੂਜੀ ਸਾਈਡ ਤੋਂ ਬਾਂਹ ਵਧਾਉਂਦੇ ਹੁੰਦੇ ਕਫ ਵੱਲ ਨੂੰ, ਤੇ ਇੱਧਰੋਂ ਅਸੀਂ ਘਟਾ ਸ਼ੁਰੂ ਕਰਨਾ ਸ਼ੁਰੂ ਕਰ ਦੇਣਾ। ਪਹਿਲੋਂ ਸਾਰਾ ਮੋਢਾ ਉਣਿਆ, ਹੁਣ ਆਪਾਂ ਆਹ ਕੁੰਡਾ ਛੱਡ ਜਾਣਾ ਤੇ ਤੀਜੇ ਤੇ ਉਣੇ ਜਾ ਕੇ ਇਸੇ ਤਰੀਕੇ ਨਾਲ ਹੀ ਫਿਰ ਆਪਾਂ ਅਗਲਾ ਉਣਦੇ ਆਵਾਂਗੇ ਨਾ ਜਦੋਂ, ਤੇ ਤੁਹਾਨੂੰ ਦੱਸਦੇ ਫਿਰ ਅਸੀਂ, ਕਿਉਂਕਿ ਬੱਚਾ ਛੋਟਾ ਵਾ ਤੇ ਬਹੁਤ ਵੱਡਾ ਮੋਢਾ ਜਿਹੜਾ ਉਹ ਫਿਰ ਲਮਕੂਗਾ ਬਹੁਤ। ਬੜੇ ਧਿਆਨ ਨਾਲ ਹੀ ਇਹ ਚੀਜ਼ ਬਣਾਉਣੀ ਪੈਣੀ ਆਪਾਂ ਨੂੰ। ਆਪਾਂ ਇਸੇ ਤਰੀਕੇ ਨਾਲ ਇੱਕ ਕੁੰਡਾ ਇੱਧਰੋਂ ਛੱਡਾਂਗੇ ਤੇ ਇੱਕ ਇੱਧਰੋਂ ਛੱਡਿਆ।
ਜਿਵੇਂ ਆਪਾਂ ਇੱਧਰੋਂ ਇੱਕ ਕੁੰਡਾ ਮਿਸ ਕੀਤਾ ਸੀ ਤੇ ਇੱਕ ਹੀ ਸਾਡਾ ਇੱਧਰੋਂ ਹੁਣ ਮਿਸ ਕਰਾਂਗੇ ਆਪਾਂ। ਆਹ ਵੇਖੋ, ਇਹਨੂੰ ਛੱਡਤਾ ਨਾ, ਆਪਾਂ ਇੱਥੋਂ ਜਾ ਕੇ ਅਟੈਚ ਕਰ ਲਿਆ। ਹੁਣ ਅਗਲੀ ਵਾਰ ਅਸੀਂ ਬਿਲਕੁਲ ਸਾਫ਼ ਹੋਣਾਗੇ, ਕੋਈ ਘਟਾ ਨਹੀਂ ਪਾਉਣਾ। ਆਹ ਵੇਖੋ, ਤੁਹਾਨੂੰ ਪਤਾ ਲੱਗਦਾ ਹੀ ਜਾਣਾ ਸ਼ੇਪ ਤਿਆਰ ਹੁੰਦੀ ਜਾਂਦੀ। ਹੁਣ ਆਹ ਵਾਰ ਜਿਹੜਾ ਸਾਡਾ ਇਹ ਬਿਲਕੁਲ ਸਿੰਪਲ ਹੋਊਗਾ, ਇਹਦੇ 'ਚ ਕੁਛ ਨਹੀਂ ਘਟਾਉਣਾ, ਕਿਉਂਕਿ ਆਪਾਂ ਆਪਣੀ ਜਿੱਦਾਂ ਅਸੀਂ ਅੱਗਿਓਂ ਕਫ ਰੱਖਣਾ ਉਹਦੇ ਮੁਤਾਬਕ ਹੌਲੀ ਹੌਲੀ ਤੀਜੀ ਸਿਲਾਈ ਹੈ ਇੱਕ ਉੱਧਰੋਂ ਤੇ ਇੱਕ ਉੱਧਰੋਂ ਸੀਨ ਦੇ ਕੁੰਡਾ ਜਿਹੜਾ ਘਟਾਈ ਜਾਣਾ। ਆਪਾਂ ਨੂੰ ਪਤਾ ਹੁੰਦਾ ਜਿੱਥੇ ਆਪਾਂ ਚੈਨ ਪਾਉਣ ਡੇ ਨਾ, ਉਹਨੂੰ ਆਪਾਂ ਸਮਝ ਕੇ ਮੰਨ ਕੇ ਚਲੋ ਵੀ ਉਹ ਸਾਡੀ ਇੱਕ ਹਿਸਾਬ ਨਾਲ ਬਾਜੂ ਦੀ ਸੀਨ ਹੀ ਆਉਣ ਡਈ ਆ। ਇਹਨੂੰ ਬਿਲਕੁਲ ਸਿੰਪਲ ਹੋਣਾਗੇ। ਹਾਂਜੀ, ਇੱਕ ਸਿਲਾਈ 'ਚ ਅਸੀਂ ਬਿਲਕੁਲ ਪੂਰੀ ਹੋਣੀ, ਜਿੱਥੋਂ ਅਸੀਂ ਪਹਿਲਾਂ ਬਾਰਡਰ ਦੇ ਕੁੰਡੇ ਚੁੱਕੇ, ਮਤਲਬ ਇਹਦੇ ਕਫ ਬਾਂਹ ਦੇ ਕੁੰਡੇ ਚੁੱਕੇ, ਦੂਜੀ 'ਚ ਅਸੀਂ ਇੱਕ ਇੱਕ ਕੁੰਡਾ ਮਤਲਬ ਇੱਕ ਜੋੜ ਘਟਾ ਤਾ, ਤੀਜੀ ਫਿਰ ਅਸੀਂ ਬਿਲਕੁਲ ਉਸੇ ਤਰੀਕੇ ਨਾਲ ਪੂਰੀ ਹੋਣੀ, ਉਹਦੇ 'ਚ ਅਸੀਂ ਕੋਈ ਨਹੀਂ ਘਟਾਇਆ। ਹੁਣ ਅਸੀਂ ਇਸ ਸਿਲਾਈ 'ਚ ਫਿਰ ਘਟਾਵਾਂਗੇ, ਕਿਉਂਕਿ ਜੇ ਤੁਸੀਂ ਅੱਗਿਓਂ ਕਫ ਖੁੱਲ੍ਹਾ ਰੱਖਣਾ ਚਾਹੁੰਦੇ ਜੇ ਤਾਂ ਤੁਸੀਂ ਹਰ ਤੀਜੀ ਸਿਲਾਈ ਨਾ ਘਟਾਓ, ਤੁਸੀਂ ਚੌਥੀ ਪੰਜਵੀਂ ਸਿਲਾਈ ਵੀ ਘਟਾ ਸਕਦੇ ਜੇ। ਅਤੇ ਜੇ ਤੁਸੀਂ ਮਤਲਬ ਬਹੁਤ ਲੰਮ ਖੁੱਲ੍ਹੀ ਬਾਂਹ ਨਹੀਂ ਰੱਖਣੀ ਚਾਹੁੰਦੇ, ਮੋਢਾ ਬਹੁਤ ਜ਼ਿਆਦਾ ਖੁੱਲ੍ਹਾ ਨਹੀਂ ਰੱਖਣਾ ਚਾਹੁੰਦੇ, ਤਾਂ ਫਿਰ ਤੁਸੀਂ ਆਪਣੇ ਤਰੀਕੇ ਦੇ ਨਾਲ ਇਹ ਥੋੜ੍ਹਾ ਜਿਹਾ ਫਿਰ ਆਪਾਂ ਨੂੰ ਆਪ ਵੀ ਐਡਜਸਟਮੈਂਟ ਕਰਨੀ ਪੈਂਦੀ ਹੈ ਨਾ। ਕੋਈ ਜ਼ਰੂਰੀ ਨਹੀਂ ਵੀ ਮਤਲਬ ਤੀਜੀ ਸਿਲਾਈ ਘਟਾਉਣਾ। ਜੇ ਹੁਣ ਜਿਵੇਂ ਸਾਡਾ ਬੱਚਾ ਜਿਹੜਾ ਵਾ ਜਿਹਦੀ ਅਸੀਂ ਬਣਾ ਰਹੇ ਨਾ, ਉਹ ਬਹੁਤ ਹੈਲਦੀ ਨਹੀਂ ਆ, ਅਤੇ ਫਿਰ ਜੇ ਅਸੀਂ ਜ਼ਿਆਦਾ ਖੁੱਲ੍ਹਾ ਉਹਦਾ ਮੋਢਾ ਰੱਖਾਂਗੇ ਤਾਂ ਉਹ ਬਾਜੂ ਬੜੀ ਲਮਕੂਗੀ। ਅਤੇ ਇਸ ਕਰਕੇ ਇਸੇ ਤਰੀਕੇ ਨਾਲ ਤੁਸੀਂ ਹੁਣ ਜਾਣਾ। ਵੇਖੋ, ਇਸ ਵਾਰ ਅਸੀਂ ਫਿਰ ਇੱਕ ਕੁੰਡਾ ਛੱਡਿਆ ਅਤੇ ਅਸੀਂ ਆਉਂਦੇ ਹੋਏ ਇੱਧਰ ਵੀ ਛੱਡਾਂਗੇ ਇੱਕ ਕੁੰਡਾ। ਇਸੇ ਤਰੀਕੇ ਨਾਲ ਸਾਰੀ ਬਾਂਹ ਕੰਪਲੀਟ ਕਰ ਲੈਣੀ ਆਪਾਂ ਅਤੇ ਫਿਰ ਅੱਗੇ ਕਫ ਦੇ ਅੱਗੇ ਜਾ ਕੇ ਤੁਹਾਨੂੰ ਅਸੀਂ ਬਾਰਡਰ ਬਣਾਉਣਾ ਦੱਸਣੀ ਹੈ ਕਿਵੇਂ ਬਾਰਡਰ ਬਣਾਉਣਾ। ਹਾਂਜੀ, ਆਹ ਵੇਖੋ, ਅਸੀਂ ਇੱਧਰੋਂ ਇੱਕ ਛੱਡਿਆ ਸੀ ਨਾ ਕੁੰਡਾ, ਐਸੇ ਤਰੀਕੇ ਨਾਲ ਅਸੀਂ ਇੱਧਰੋਂ ਛੱਡਿਆ ਇੱਕ ਅਤੇ ਇੱਥੇ ਅਸੀਂ ਅਟੈਚ ਕਰ ਲਿਆ। ਹੁਣ ਅਗਲਾ ਵਾਰ ਜਿਹੜਾ ਉਹ ਅਸੀਂ ਬਿਲਕੁਲ ਸਿੰਪਲ ਬਣਾਵਾਂਗੇ ਅਤੇ ਬਸ ਇਹ ਬਾਂਹ ਸਾਡੀ ਇੱਦਾਂ ਹੀ ਬਣਦੀ ਜਾਣੀ ਹੈ। ਜਦੋਂ ਸਾਨੂੰ ਲੱਗਾ ਵੀ ਸਾਡਾ ਹੁਣ ਜਿੰਨੇ ਅਸੀਂ ਚਾਹੁੰਦੇ ਘਟਾਉਣੇ ਚਾਹੁੰਦੇ ਓਨੇ ਘੱਟ ਗਏ, ਕਫ ਸਾਡਾ ਕਿੱਡਾ ਕੁ ਰਹਿ ਗਿਆ, ਉੱਥੇ ਹੀ ਇਹ ਬੰਦ ਕਰ ਦੇਣਾ, ਘਟਾਉਣਾ ਬੰਦ ਕਰ ਦੇਣਾ, ਜਾਂ ਫਿਰ ਹੌਲੀ ਹੌਲੀ ਚੌਥੀ ਪੰਜਵੀਂ ਸਿਲਾਈ ਇਹ ਕਰ ਦੇਣਾ। ਵੈਸੇ ਤਾਂ ਜਿੱਦਾਂ ਛੋਟੇ ਬੱਚੇ ਦੀ ਮੈਨੂੰ ਲੱਗਦਾ ਜਿੱਦਾਂ ਘਟਾਉਂਦੇ ਘਟਾਉਂਦੇ ਹੀ ਉਨੇ ਚਿਰ ਨੂੰ ਬਾਂਹ ਬਣ ਜਾਣੀ ਹੈ। ਬੱਚੇ ਦੀ ਕਿੰਨੀ ਕੁ ਬਾਂਹ, ਡੇਢ ਗਿੱਠ ਵੱਧ ਤੋਂ ਵੱਧ ਬਾਂਹ ਬਣਨੀ ਹੈ। ਅਤੇ ਮੋਢਾ ਮਾਢਾ ਖੁੱਲ੍ਹਾ ਹੀ ਰੱਖਣਾ ਚਾਹੀਦਾ, ਕਿਉਂਕਿ ਸਰਦੀਆਂ ਦੇ ਵਿੱਚ ਬੱਚੇ ਨੇ ਹੇਠੋਂ ਦੀ ਕੋਈ ਕੱਪੜੇ ਵਗੈਰਾ ਪਾਉਣੇ, ਜੇ ਆਪਾਂ ਬਹੁਤਾ ਮੋਢਾ ਛੋਟਾ ਰੱਖ ਲਈਏ ਨਾ ਫਿਰ ਟਾਈਟ ਫੀਲ ਹੁੰਦਾ। ਬਸ ਆਹ ਸਾਡਾ ਸਿੱਧਾ ਵਾਰ ਆ, ਇਸੇ ਤਰੀਕੇ ਨਾਲ ਆਪਾਂ ਸਾਰੀ ਬਾਜੂ ਜਿਹੜੀ ਆ ਉਹ ਤਿਆਰ ਕਰ ਲੈਣੀ।
ਚੱਲ ਜੀ, ਆਹ ਵੇਖੋ ਸਾਡੇ ਨਾ ਹੁਣ ਕੰਪਲੀਟ ਹੋ ਗਿਆ, ਜਿਵੇਂ ਤੁਹਾਨੂੰ ਦੱਸਿਆ ਸੀ ਵੀ ਆਹ ਵੇਖੋ ਬਾਜੂ ਵੀ ਤਿਆਰ ਹੋ ਗਈਆਂ ਇਹਦੀਆਂ ਤੇ ਅਸੀਂ ਆ ਵੀ ਬਾਜੂ ਤਿਆਰ ਕਰ ਲਈ ਆ। ਹੁਣ ਤੁਹਾਨੂੰ ਦੱਸ ਰਹੇ ਹਾਂ ਮੋਢਾ ਕੱਢਣਾ, ਅਸੀਂ ਤੁਹਾਨੂੰ ਦੱਸ ਦਿੱਤਾ ਕਿਵੇਂ ਕੱਢਣਾ। ਫਿਰ ਹੁਣ ਅਸੀਂ ਐਂਡ ਦੇ ਉੱਤੇ ਆ ਗਏ ਹਾਂ, ਬਾਰਡਰ ਰਹਿ ਗਿਆ, ਬਾਰਡਰ ਬਣਾਇਆ ਹੁਣ ਸਿਖਾਉਣੇ ਤੁਹਾਨੂੰ। ਅਸੀਂ ਆਹ ਵਾਲਾ ਬਾਰਡਰ ਤਿਆਰ ਕਰ ਚੁੱਕੇ ਹਾਂ ਤੇ ਮਤਲਬ ਵੀ ਹੁਣ ਬਾਰਡਰ ਕਿਵੇਂ ਤਿਆਰ ਕਰਨਾ। ਜਿੰਨੀ ਸਾਨੂੰ ਲੈਂਥ ਚਾਹੀਦੀ ਸੀ ਅਸੀਂ ਉਨੀ ਕੰਪਲੀਟ ਕਰ ਲਈ ਆ। ਤੁਸੀਂ ਆਪਣੀ ਮਤਲਬ ਬਣਾਉਂਦੇ ਜੇ ਤੇ ਕਿੰਨੀ ਕਰਨੀ ਲੈਂਥ, ਇਹ ਲੰਬਾਈ ਖੁੱਲ੍ਹੀ, ਇਹ ਮੇਜਰਮੈਂਟ ਜਿਹੜੀ ਆ ਉਹ ਤੁਹਾਡੀ ਆਪਣੇ ਹਿਸਾਬ ਦੀ ਹੋਊਗੀ। ਇਹ ਬਾਰਡਰ ਬਹੁਤ ਸੋਹਣਾ ਬਣਦਾ, ਇਹ ਤੁਸੀਂ ਬਣਾਓਗੇ ਤਾਂ ਤੁਹਾਨੂੰ ਪਤਾ ਲੱਗੂਗਾ। ਇੱਕ ਨੂੰ ਕੁੰਡੇ ਨੂੰ ਅਸੀਂ ਇੱਕ ਵਾਰੀ ਅੱਗੇ ਦੀ ਉਣਦੇ ਹਾਂ, ਦੂਜੇ ਨੂੰ ਅਸੀਂ ਆਹ ਵੇਖਿਓ, ਇਹਦੀ ਫੁੱਲ ਵੀਡੀਓ ਵੀ ਪਾਈ ਆ।
ਬਸ ਇਸ ਤਰੀਕੇ ਨਾਲ ਸਾਰਾ ਆਪਾਂ ਬਾਰਡਰ ਜਿਹੜਾ ਕੰਪਲੀਟ ਕਰਾਂਗੇ। ਆ ਵੇਖੋ, ਬਹੁਤ ਸੋਹਣਾ ਬਾਰਡਰ ਤਿਆਰ ਹੁੰਦਾ ਇਸ ਤਰੀਕੇ ਨਾਲ, ਠੀਕ ਹੈ। ਹਾਂਜੀ, ਵੇਖੋ ਜੀ, ਹੁਣ ਸਾਡੀ ਕੋਟੀ ਕੰਪਲੀਟ ਆ। ਆਹ ਅਸੀਂ ਧਾਗੇ ਤਾਂ ਰੱਖੇ ਵੀ ਕਿਤੇ ਸਾਨੂੰ ਥੋੜ੍ਹਾ ਬਹੁਤਾ ਡਨ ਕਰਨਾ ਪਏ ਵਿੱਚੋਂ ਤਾਂ ਕਰ ਸਕੀਏ, ਵਾਧਾ ਘਾਟਾ ਵੇਖਣਾ ਪਏ। ਤੇ ਆਹ ਵੇਖੋ, ਬਾਰਡਰ ਵਗੈਰਾ ਬਣ ਗਈ। ਹੁਣ ਅਸੀਂ ਇਹਦਾ ਗਲੇ ਦਾ ਤੁਹਾਨੂੰ ਦੱਸਣ ਲੱਗੇ ਕਿ ਗਲਾ ਵੇਖੋ, ਜਿਵੇਂ ਇਹ ਹੁਣ ਗਲਾ ਕਾਫੀ ਚੌੜਾ, ਪਰ ਅਸੀਂ ਇਹਦੇ ਉੱਪਰ ਹੁਣ ਬਾਰਡਰ ਤਿਆਰ ਕਰਾਂਗੇ। ਜਦੋਂ ਬਾਰਡਰ ਤਿਆਰ ਕਰਾਂਗੇ, ਇਹਦੇ ਆਪਣੇ ਆਪ ਹੀ ਜਿਹੜਾ ਵਾ ਉਹ ਛੋਟਾ ਹੋ ਜਾਣਾ। ਉੱਦਾਂ ਮਤਲਬ ਜਦੋਂ ਆਪਾਂ ਸ਼ੁਰੂ ਕਰਦੇ ਹਾਂ, ਆਪਾਂ ਨੂੰ ਇੱਦਾਂ ਲੱਗਣ ਡਿਆ ਹੁੰਦਾ ਵੀ ਜਿੱਦਾਂ ਬਹੁਤ ਵੱਡਾ, ਪਰ ਇਹ ਬਹੁਤ ਵੱਡਾ ਨਹੀਂ ਰਹਿਣਾ। ਹੁਣ ਤੁਹਾਨੂੰ ਦੱਸ ਰਹੇ ਵੀ ਇਹਦੇ ਉੱਤੇ ਵੀ ਆਪਾਂ ਸੇਮ ਬਾਰਡਰ ਤਿਆਰ ਕਰਨਾ। ਇਹ ਤੁਸੀਂ ਦੋ, ਤਿੰਨ, ਚਾਰ ਵਾਰ ਜਿੰਨੇ ਤੁਹਾਡਾ ਦਿਲ ਕਰੇ ਤੁਸੀਂ ਦੇ ਕੇ ਆਪਣੀ ਮਰਜ਼ੀ ਦੇ ਨਾਲ ਤੇ ਇਹਨੂੰ ਕੰਪਲੀਟ ਕਰੋ। ਬਾਕੀ ਤੁਹਾਨੂੰ ਸਾਰਾ ਸਮ ਪਤਾ ਲੱਗ ਗਿਆ। ਬਾਈ ਦੀ ਵੀ ਤੁਹਾਨੂੰ ਕਿਸੇ ਚੀਜ਼ ਦੀ ਨਾ ਸਮਝ ਲੱਗੇ, ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੀ। ਹਾਂਜੀ, ਵੇਖੋ ਜੀ, ਹੁਣ ਅਸੀਂ ਕੋਟੀ ਕੰਪਲੀਟ ਕਰ ਲਈ। ਤੁਹਾਨੂੰ ਅਸੀਂ ਦੱਸਿਆ ਸੀ ਵੀ ਗਲਾ ਜਿਹੜਾ ਉਹ ਸਾਨੂੰ ਪਹਿਲਾਂ ਬਹੁਤ ਵੱਡਾ ਜਾਪਦਾ ਸੀ, ਤੇ ਪਰ ਜਦੋਂ ਅਸੀਂ ਉਹਦਾ ਬਾਰਡਰ ਬਣਾਇਆ, ਉੱਤੇ ਬੀਡਿੰਗ ਕੀਤੀ, ਤੇ ਉਹ ਬਿਲਕੁਲ ਜਿਵੇਂ ਸਾਨੂੰ ਜਿੰਨਾ ਸਾਨੂੰ ਚਾਹੀਦਾ ਸੀ। ਜੇ ਤੁਸੀਂ ਹੋਰ ਟਾਈਟ ਕਰਨਾ ਚਾਹੋ ਤੇ ਹੋਰ ਵੀ ਤੁਸੀਂ ਦੋ ਤਿੰਨ ਵਾਰ ਦਓਗੇ ਉੱਤੇ ਤੇ ਉਹ ਛੋਟਾ ਹੋ ਜਾਣਾ। ਤੇ ਆ ਵੇਖੋ ਸਾਡੀਆਂ ਬਾਹਾਂ, ਜਿਵੇਂ ਅਸੀਂ ਤੁਹਾਨੂੰ ਦੱਸਿਆ ਸੀ ਬਾਰਡਰ, ਅਸੀਂ ਬਾਰਡਰ ਦੀ ਅਸੀਂ ਵੱਖਰੀ ਵੀਡੀਓ ਪਾਈ ਆ, ਇਹ ਥੋੜ੍ਹਾ ਟਾਈਟ ਰਹੂਗਾ। ਹੁਣ ਅਸੀਂ ਇਹਦੇ ਤੇ ਤੁਸੀਂ ਮਨ ਕਰਦਾ ਟੈਡੀ ਬੀਅਰ ਬਣਾ ਲਓ, ਜੋ ਮਰਜ਼ੀ ਬਣਾ ਲਓ। ਸਾਡੀ ਕੋਟੀ ਬਣ ਕੇ ਡਨ ਆ ਤੇ ਤੁਸੀਂ ਸਾਡੇ ਨਾਲ ਉਣੋਗੇ, ਤੇ ਜੇ ਤੁਹਾਨੂੰ ਕੋਈ ਜ਼ਰੂਰਤ ਹੋਊ ਤੇ ਤੁਸੀਂ ਸਾਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਤੇ ਸਾਨੂੰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਸਤਿ ਸ੍ਰੀ ਅਕਾਲ ਜੀ।